ਅੱਜ ਕੱਲ੍ਹ ਖਾਣ ਪੀਣ ਦੀਆਂ ਗਲਤ ਆਦਤਾਂ ਕਾਰਨ ਜ਼ਿਆਦਾਤਰ ਲੋਕਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ। ਅਜਿਹੇ ਲੋਕਾਂ ਨੂੰ ਹੱਡੀਆਂ ਦੇ ਟੁੱਟਣ ਦਾ ਖਤਰਾ ਜ਼ਿਆਦਾ ਹੁੰਦਾ ਹੈ, ਪਰ ਹੱਡੀਆਂ ਦੇ ਖਰਾਬ ਹੋਣ ਤੋਂ ਪਹਿਲਾਂ ਸਰੀਰ ਵਿੱਚ ਕੁਝ ਅਜਿਹੇ ਸੰਕੇਤ ਦਿਖਾਈ ਦਿੰਦੇ ਹਨ। ਇਸ ਦੇ ਲਈ ਇਹਨਾਂ ਸੰਕੇਤਾਂ ਨੂੰ ਜਾਣੋ ਜੋ ਹੱਡੀਆਂ ਵਿੱਚ ਸਟੀਲੀ ਤਾਕਤ ਲਿਆਉਣਾ ਆਸਾਨ ਬਣਾ ਦੇਣਗੇ। wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਸਿਹਤ ਦੇ ਨਾਲ ਜੁੜੀਆਂ ਹੋਈਆਂ ਕੁਝ ਅਪਡੇਟਸ ਦੇ ਨਾਲ ਹਾਜ਼ਰ ਹੋਏ ਹਾਂ। ਦੱਸ ਦਿੰਦੇ ਹਾਂ ਕਿ ਜੇਕਰ ਤੁਹਾਡੇ ਵੀ ਹੱਡੀਆਂ ਵਿੱਚ ਅਕਸਰ ਦਰਦ ਰਹਿੰਦਾ ਹੈ, ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕੀਆਂ ਨੇ, ਤੇ ਆਖਿਰਕਾਰ ਇਸ ਦੇ ਪਿੱਛੇ ਕੀ ਕਾਰਨ ਹੈ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਇਹ ਕਹਾਂਗੇ ਕਿ ਜਿੰਨਾ ਹੋ ਸਕੇ ਆਪਣੀ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖੋ, ਐਕਸਰਸਾਈਜ਼ ਕਰੋ, ਕਸਰਤ ਕਰੋ ਤੇ ਆਪਣੀ ਸਿਹਤ ਦੇ ਸਹਿਣ ਦੇ ਅਨੁਸਾਰ ਹੀ ਉਸ ਨੂੰ ਕੰਮ ਦੇ ਵਿੱਚ ਲਿਆਓ, ਕਿਉਂਕਿ ਜ਼ਿਆਦਾ ਕਸਰਤ ਕਰਨ ਦੇ ਨਾਲ ਵੀ ਉਸ ਦਾ ਜਿਹੜਾ ਕਿ ਗਲਤ ਅਸਰ ਹੱਡੀਆਂ ਤੇ ਪੈ ਸਕਦਾ ਹੈ। ਸਾਡੇ ਲਈ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਹੈ। ਜੇਕਰ ਸਾਡੀਆਂ ਹੱਡੀਆਂ ਮਜ਼ਬੂਤ ਨਹੀਂ ਹੋਣਗੀਆਂ ਤਾਂ ਅਸੀਂ ਕੋਈ ਵੀ ਕੰਮ ਸਹੀ ਢੰਗ ਨਾਲ ਨਹੀਂ ਕਰ ਸਕਾਂਗੇ। ਪਰ ਅੱਜ ਕੱਲ੍ਹ ਖਾਣ ਪੀਣ ਦੀਆਂ ਗਲਤ ਆਦਤਾਂ ਕਾਰਨ ਜ਼ਿਆਦਾਤਰ ਲੋਕਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ। ਅਜਿਹੇ ਲੋਕਾਂ ਨੂੰ ਹੱਡੀਆਂ ਦੇ ਟੁੱਟਣ ਦਾ ਖਤਰਾ ਜ਼ਿਆਦਾ ਹੁੰਦਾ ਹੈ, ਪਰ ਹੱਡੀਆਂ ਦੇ ਖਰਾਬ ਹੋਣ ਤੋਂ ਪਹਿਲਾਂ ਸਰੀਰ ਵਿੱਚ ਕੁਝ ਅਜਿਹੇ ਸੰਕੇਤ ਦਿਖਾਈ ਦਿੰਦੇ ਹਨ। ਇਸ ਦੇ ਲਈ ਇਹਨਾਂ ਸੰਕੇਤਾਂ ਨੂੰ ਜਾਣੋ ਜੋ ਹੱਡੀਆਂ ਵਿੱਚ ਸਟੀਲੀ ਤਾਕਤ ਲਿਆਉਣਾ ਆਸਾਨ ਬਣਾ ਦੇਣਗੇ। ਸਭ ਤੋਂ ਪਹਿਲਾਂ ਹੱਡੀਆਂ ਵਿੱਚ ਲਗਾਤਾਰ ਦਰਦ ਰਹਿਣਾ। ਜੇਕਰ ਹੱਡੀਆਂ ਕਮਜ਼ੋਰ ਹਨ ਤਾਂ ਹੱਡੀਆਂ ਵਿੱਚ ਲਗਾਤਾਰ ਦਰਦ ਰਹਿੰਦਾ ਹੈ। ਹੱਡੀਆਂ ਨੂੰ ਨੁਕਸਾਨ ਅਕਸਰ ਲੰਬੇ ਸਮੇਂ ਤੱਕ ਚੱਲਣ ਵਾਲੇ ਦਰਦ ਦੇ ਰੂਪ ਵਿੱਚ ਆਪਣੇ ਸ਼ੁਰੂਆਤੀ ਲੱਛਣ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਸਰੀਰ ਦੇ ਇੱਕ ਖਾਸ ਹਿੱਸੇ ਵਿੱਚ ਹੁੰਦਾ ਹੈ ਤੇ ਇਹ ਇਸ ਕਿਸਮ ਦਾ ਦਰਦ ਸਮੇਂ ਦੇ ਨਾਲ ਵੱਧਦਾ ਹੈ ਅਤੇ ਆਰਾਮ ਜਾਂ ਆਮ ਦਰਦਨਾਸ਼ਕਾਂ ਨਾਲ ਠੀਕ ਨਹੀਂ ਹੁੰਦਾ। ਹੱਡੀਆਂ ਦਾ ਦਰਦ ਵੱਖ-ਵੱਖ ਕਿਸਮਾਂ ਦਾ ਹੋ ਸਕਦਾ ਹੈ, ਕਈ ਵਾਰ ਹਲਕਾ, ਕਈ ਵਾਰ ਧੜਕਣ ਕੜਵਲ ਵਰਗਾ ਤਿੱਖਾ ਜੋ ਰਾਤ ਨੂੰ ਵੱਧਦਾ ਹੈ। ਦਰਦ ਇਹ ਲੱਛਣ ਫ੍ਰੈਕਚਰ, ਹੱਡੀਆਂ ਦੀ ਲਾਗ ਅਤੇ ਕੈਂਸਰ ਵਰਗੀਆਂ ਸਥਿਤੀਆਂ ਤੋਂ ਪੈਦਾ ਹੋ ਸਕਦੇ ਨੇ। ਹੱਡੀਆਂ ਦੇ ਕੈਂਸਰ ਦਾ ਦਰਦ ਸ਼ੁਰੂ ਵਿੱਚ ਕਦੇ-ਕਦੇ ਹੁੰਦਾ ਹੈ, ਪਰ ਸਮੇਂ ਦੇ ਨਾਲ ਇਹ ਇੱਕ ਨਿਰੰਤਰ ਅਤੇ ਵਧਦਾ ਦਰਦ ਬਣ ਜਾਂਦਾ ਹੈ ਜੋ ਪ੍ਰਭਾਵਿਤ ਹਿੱਸੇ ਦੀ ਹਰ ਹਰਕਤ ਨਾਲ ਵੱਧਦਾ ਹੈ। ਜੇਕਰ ਹੱਡੀਆਂ ਦਾ ਦਰਦ ਲੰਬੇ ਸਮੇਂ ਤੱਕ ਜਾਰੀ ਰਹਿੰਦਾ ਹੈ ਤਾਂ ਇਹ ਖਤਰਨਾਕ ਹੋ ਸਕਦਾ ਹੈ, ਕਿਉਂਕਿ ਇਹ ਹੱਡੀਆਂ ਦੇ ਸੜਨ ਜਾਂ ਅੰਦਰੂਨੀ ਨੁਕਸਾਨ ਦਾ ਸੰਕੇਤ ਹੋ ਸਕਦਾ ਹੈ।
ਦੂਜੀ, ਸੋਜ। ਜੀ ਹਾਂ, ਹੱਡੀਆਂ ਦਾ ਨੁਕਸਾਨ ਅਕਸਰ ਪਹਿਲਾਂ ਸੋਜ ਦੇ ਰੂਪ ਵਿੱਚ ਦਿਖਾਈ ਦਿੰਦਾ ਹੈ, ਜੋ ਪ੍ਰਭਾਵਿਤ ਹੱਡੀ ਦੇ ਆਲੇ-ਦੁਆਲੇ ਇੱਕ ਗੰਢ ਦੇ ਰੂਪ ਵਿੱਚ ਵਿਕਸਿਤ ਹੁੰਦਾ ਹੈ। ਇਹ ਸੋਜ ਹੌਲੀ-ਹੌਲੀ ਵੱਧਦੀ ਜਾਂਦੀ ਹੈ ਕਿਉਂਕਿ ਸਮੇਂ ਦੇ ਨਾਲ ਹੱਡੀ ਦਾ ਨੁਕਸਾਨ ਵੱਧਦਾ ਹੈ। ਸ਼ੁਰੂ ਵਿੱਚ ਇਸ ਨੂੰ ਪਛਾਣਨਾ ਮੁਸ਼ਕਿਲ ਹੋ ਸਕਦਾ ਹੈ। ਸੋਜ ਇਸ ਲਈ ਵਿਕਸਿਤ ਹੁੰਦੀ ਹੈ ਕਿਉਂਕਿ ਹੱਡੀ ਦੇ ਨੇੜੇ ਟਿਸ਼ੂ ਸੋਜ ਹੋ ਜਾਂਦਾ ਹੈ ਜਾਂ ਟਿਊਮਰ ਕਾਰਨ ਹੱਡੀਆਂ ਦਾ ਅਸਧਾਰਨ ਵਾਧਾ ਹੁੰਦਾ ਹੈ। ਬਣਨ ਵਾਲੀ ਗੰਢ ਬਣਤਰ ਵਿੱਚ ਨਰਮ ਜਾਂ ਸਖਤ ਹੋ ਸਕਦੀ ਹੈ ਤੇ ਕਈ ਵਾਰ ਛੂਹਣ ਤੇ ਗਰਮ ਮਹਿਸੂਸ ਹੋ ਸਕਦੀ ਹੈ, ਜੋ ਕਿ ਲਾਗ ਜਾਂ ਸੋਜ ਦੀ ਨਿਸ਼ਾਨੀ ਹੈ। ਹੱਡੀ ਦੇ ਆਲੇ-ਦੁਆਲੇ ਸੋਜ ਨੇੜਲੇ ਜੋੜਾਂ ਨੂੰ ਹਿਲਾਉਣ ਵਿੱਚ ਮੁਸ਼ਕਲ ਦਾ ਕਾਰਨ ਬਣਦੀ ਹੈ। ਇਹ ਬੇਆਰਾਮੀ ਦਾ ਕਾਰਨ ਵੀ ਬਣਦਾ ਹੈ, ਜੋ ਸਰੀਰ ਦੀਆਂ ਆਮ ਗਤੀਵਿਧੀਆਂ ਅਤੇ ਗਤੀ ਵਿੱਚ ਵਿਘਨ ਪਾਉਂਦਾ ਹੈ। ਜੇਕਰ ਹੱਡੀ ਦੇ ਨੇੜੇ ਕੋਈ ਅਸਧਾਰਨ ਸੋਜ ਜਾਂ ਗੰਢ ਦੇ ਨਾਲ-ਨਾਲ ਲਗਾਤਾਰ ਕੋਮਲਤਾ ਅਤੇ ਘੱਟ ਗਤੀ ਹੁੰਦੀ ਹੈ, ਤਾਂ ਤੁਹਾਨੂੰ ਤੁਰੰਤ ਇੱਕ ਆਰਥੋਪੈਡਿਕ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈ। ਤੀਜੀ, ਸੀਮਿਤ ਹਰਕਤਾਂ। ਜੀ ਹਾਂ, ਹੱਡੀ ਨੂੰ ਨੁਕਸਾਨ ਜੋੜਾਂ ਅਤੇ ਮਾਸਪੇਸ਼ੀਆਂ ਦੀਆਂ ਸਮੱਸਿਆਵਾਂ ਦੇ ਨਾਲ-ਨਾਲ ਨਸਾਂ ਨੂੰ ਪ੍ਰਭਾਵਿਤ ਕਰਦਾ ਹੈ। ਇਸ ਦੇ ਨਾਲ ਹਰਕਤਾਂ ਨਾਲ ਸੰਬੰਧਿਤ ਸਮੱਸਿਆਵਾਂ ਪੈਦਾ ਹੁੰਦੀਆਂ ਹਨ ਤੇ ਹੱਡੀਆਂ ਦੇ ਨੁਕਸਾਨ ਦੇ ਸ਼ੁਰੂਆਤੀ ਲੱਛਣਾਂ ਵਿੱਚ ਕਠੋਰਤਾ ਜਾਂ ਗਤੀਸ਼ੀਲਤਾ ਵਿੱਚ ਕਮੀ ਸ਼ਾਮਿਲ ਹੋ ਸਕਦੀ ਹੈ। ਨਾਲ ਹੀ ਪ੍ਰਭਾਵਿਤ ਹੱਡੀ ਦੇ ਆਲੇ-ਦੁਆਲੇ ਬਾਹਾਂ, ਲੱਤਾਂ ਜਾਂ ਜੋੜਾਂ ਦੀ ਸੀਮਿਤ ਵਰਤੋਂ ਦਾ ਅਨੁਭਵ ਹੋ ਸਕਦਾ ਹੈ। ਤੁਰਨ ਵੇਲੇ ਦਰਦ, ਲੰਗੜਪਣ, ਕਮਜ਼ੋਰੀ, ਬਾਹਾਂ ਅਤੇ ਲੱਤਾਂ ਨੂੰ ਪੂਰੀ ਤਰ੍ਹਾਂ ਮੋੜਨ ਜਾਂ ਸਿੱਧਾ ਕਰਨ ਵਿੱਚ ਮੁਸ਼ਕਿਲ, ਇਹ ਸਾਰੇ ਲੱਛਣ ਹੱਡੀਆਂ ਦੇ ਫ੍ਰੈਕਚਰ ਜਾਂ ਜੋੜਾਂ ਦੇ ਨੇੜੇ ਹੋਣ ਵਾਲੀਆਂ ਬਿਮਾਰੀਆਂ ਦੇ ਆਮ ਸੰਕੇਤ ਹਨ। ਰੀੜ੍ਹ ਦੀ ਹੱਡੀ ਦੇ ਨੇੜੇ ਹੱਡੀਆਂ ਦੀਆਂ ਸੱਟਾਂ ਨਸਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦੀਆਂ ਹਨ, ਜਿਸ ਦੇ ਨਾਲ ਪ੍ਰਭਾਵਿਤ ਖੇਤਰ ਵਿੱਚ ਕਮਜ਼ੋਰੀ ਅਤੇ ਝਰਨਾਹਟ ਹੋ ਸਕਦੀ ਹੈ। ਹਿਲਜੁਲ ਦੀਆਂ ਸਮੱਸਿਆਵਾਂ ਜੋ ਪਹਿਲਾਂ ਮਾਮੂਲੀ ਲੱਗ ਸਕਦੀਆਂ ਹਨ, ਸਮੇਂ ਦੇ ਨਾਲ ਗੰਭੀਰ ਹੋ ਸਕਦੀਆਂ ਹਨ। ਜੇਕਰ ਹੱਡੀ ਦੇ ਨੁਕਸਾਨ ਦਾ ਇਲਾਜ ਨਹੀਂ ਕੀਤਾ ਜਾਂਦਾ, ਤਾਂ ਇਹਨਾਂ ਚੇਤਾਵਨੀ ਸੰਕੇਤਾਂ ਨੂੰ ਨਜ਼ਰਅੰਦਾਜ਼ ਕਰਨ ਦੇ ਨਾਲ ਸਥਾਈ ਤੌਰ ਤੇ ਗਤੀਹੀਣਤਾ ਹੋ ਸਕਦੀ ਹੈ, ਜੋ ਅਪੰਗਤਾ ਦਾ ਕਾਰਨ ਬਣ ਸਕਦੀ ਹੈ। ਕਿਸੇ ਵੀ ਹਿਲਜੁਲ ਦੀ ਸਮੱਸਿਆ ਜਾਂ ਅੰਗ ਦੀ ਵਰਤੋਂ ਵਿੱਚ ਮੁਸ਼ਕਿਲ ਹੋਣ ਦੀ ਸਥਿਤੀ ਵਿੱਚ ਸਹੀ ਨਿਦਾਨ ਪ੍ਰਾਪਤ ਕਰਨ ਅਤੇ ਇਲਾਜ ਸ਼ੁਰੂ ਕਰਨ ਦੇ ਲਈ ਤੁਰੰਤ ਡਾਕਟਰ ਦੀ ਜਾਂਚ ਕਰਵਾਉਣੀ ਮਹੱਤਵਪੂਰਨ ਹੈ। ਜੇਕਰ ਤੁਹਾਨੂੰ ਵੀ ਥਕਾਵਟ ਜਾਂ ਕਮਜ਼ੋਰੀ ਮਹਿਸੂਸ ਹੁੰਦੀ ਹੈ, ਤੁਹਾਡੀ ਹੱਡੀਆਂ ਦੇ ਵਿੱਚ ਦਰਦ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸੋਜ ਹੁੰਦੀ ਹੈ, ਤਾਂ ਤੁਰੰਤ ਤੁਸੀਂ ਡਾਕਟਰ ਕੋਲ ਜਾਓ, ਆਪਣਾ ਚੈੱਕਅਪ ਕਰਾਓ, ਉਸ ਨੂੰ ਜਿਹੜਾ ਕਿ ਅਣਗੌਲੀ ਨਾ ਕਰੋ ਉਸ ਨੂੰ, ਤਾਂ ਤੁਰੰਤ ਆਪਣਾ ਸਿਹਤ ਦਾ ਜਿਹੜਾ ਕਿ ਰੂਟੀਨ ਚੈੱਕਅਪ ਜ਼ਰੂਰ ਕਰਵਾਉਂਦੇ ਰਹੋ ਤੇ ਆਪਣੇ ਡਾਕਟਰ ਨੂੰ ਕੰਸਲਟ ਜ਼ਰੂਰ ਕਰੋ। ਤਾਂ ਅਖੀਰ ਦੇ ਵਿੱਚ ਅਜਿਹੀਆਂ ਹੋਰ ਟਿਪਸ ਨੂੰ ਜਾਣਨ ਦੇ ਵਾਸਤੇ wishav warta ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।